ਲੈ ਕੋਈ ਬੰਦਾ ਨਹੀਂ ਸਿੱਧਾ ਸਾਡੇ ਕੋਲੇ। ਲੈ ਬਈ ਬਾਈ ਸੁਖਚੈਨ ਦੇ ਫਾਰਮ ਚ ਆਉਣੇ ਆ ਲਾਉਣ ਆ ਡੇਅਰੀ ਫਾਰਮ। ਚੌਥਾ ਲੋ ਪਰ ਸਾਨੂੰ ਗਿਆਨੀ ਜ਼ੋਰ ਪਾ ਕੇ ਹੱਥੀ ਟੱਕਰਾਂ ਮਾਰਨ ਨੂੰ, ਐਤਕੀ ਸਾਨੂੰ ਮਰਾੜਾਂ ਵਾਲੇ ਪਾ ਕੇ ਕਹਿੰਦੇ ਜੋ ਨਹੀਂ ਚਾਰਾਂ ਔਰੇ ਵਾਲੀ ਨਾ ਸਾਨੂੰ ਨੇੜੇ ਕਰ ਦੇਣੀ ਸੀ ਉਹਨੇ। ਮੈਨੂੰ ਤਾਂ ਆਹੀ ਫੀਲ ਕਰਾਈ ਜਾਵੇ ਉਹ ਚੈਣਾ।
ਸਾਡਾ ਤਾਂ ਸਾਡਾ ਤਾਂ ਲੈ ਗਿਆ ਚਾ।
ਉਹ ਮੈਂ ਕਿਹਾ ਭਰਾਵਾ ਤੂੰ ਮੈਨੂੰ ਨਾ ਵਾਰੀ ਵਾਰੀ ਕਹੀ ਜਾਵੀ ਚਾਰਾਂ ਔਰੀ ਵਾਲੇ ਨਾਲ ਵੜਾਉਣੀ, ਹੁਣ ਜਿਹੜੀ ਗੱਲ ਹੋ ਹੀ ਨਹੀਂ ਸਕਦੀ। ਹਾਂ ਕੋਈ ਨਹੀਂ ਖੜ। ਤੇ ਅੱਗੋਂ ਮੈਂ ਇੱਥੋਂ ਭਰਾਵਾ ਅੱਗ ਅੱਗ ਕਰਦਾ ਗਿਆ, ਵੱਟ ਗਿੱਲੀ ਸੀਗੀ ਝੋਨੇ ਵੇਚ ਦੀ, ਨੰਗੇ ਪੈਰੀ ਹੋ ਗਏ। ਜਦੋਂ ਜਾ ਕੇ ਘਰ ਲਾਇਆ ਹੱਥ, ਮੈਨੂੰ ਮਾਰਿਆ ਚੱਕ ਕੇ ਭੈਣ ਦੇਣੀ ਪਿੱਛੇ ਨੂੰ, ਮੈਂ ਉਹ ਹੀ ਮਰ ਗਿਆ ਮਾਰੇ। ਜ਼ੋਰ ਜਿਹਾ ਇਹ ਵੀ ਬਹੁਤ ਲਾਉਂਦੀ ਆ Tractor ਦਾ, ਉਹ ਕਹਿ ਦਿੰਦੇ ਰੈਲੀ ਚੱਲਦੀ ਆ ਪਰ Tractor ਇਕੱਠਾ ਕਰ ਦਿੰਦੀ ਆ। ਆਹ ਦੇਖਿਓ ਜੇ ਆਵਾਜ਼ ਹੁਣ ਰੋਗੇ ਨਹੀਂ ਤੁਰਿਆ। ਤੀਜੇ ਲੋ ਦੇ ਵਿੱਚ ਆਹੋ ਮਿੱਤਰੋ, ਪੂਰੇ ਤੀਜੇ ਲੋ ਚ ਆਪਾਂ ਵੀ ਤੀਜਾ ਜਾਂ ਚੌਥੇ ਲੋ ਚ ਪਹਿਲੇ ਹਾਈ ਚ ਤੁਰਿਆ ਆਉਂਦਾ Tractor ਛੱਤੀ ਦੀ ਨਾਲ। ਲੈ ਮਿੱਤਰੋ ਵਾਹਣਾ ਵੀ ਦੀ ਚੱਕਦਾ ਹੁਣ, ਉਧਰ ਰੋਡ ਕ੍ਰਾਸ ਕਰਕੇ ਆਉਣਾ ਪੈਂਦਾ। ਜਿੱਥੇ ਵੇਚਣ ਚੱਲੇ ਆ ਉਹ ਵੀ ਤੁਹਾਨੂੰ ਦਿਖਾਵਾਂਗੇ, ਸਾਰਾ ਕੁਝ ਦੱਸਾਂਗੇ। ਆਹ ਸ਼ੈਲਰ ਤੋਂ ਵੇਟ ਕਰਾਉਣੇ ਨੇ ਮਿੱਤਰੋ, ਸ਼ੈਲਰ ਦੇ ਵਿੱਚੋਂ ਇਧਰੋਂ ਆਰਡਰ ਟਿਕਾਉਣਾ ਜਾਂ ਇਹਨਾਂ ਦੇ ਵਿੱਚ ਹੀ ਫਸਿਆ ਪਿਆ ਤਾਂ ਗੱਠਾਂ ਦੇ ਪੱਧਰਾਂ ਦਾ ਪੰਗਾ ਜਾਂ ਪਲਾਸਟਰ ਕਰਿਆ ਹੁੰਦੀਆਂ। ਲੈ ਮਿੱਤਰੋ ਦੇਣੇ ਕਿੰਨਾ ਹੁੰਦਾ ਇਕਾਨਵੇਂ ਕੁਇੰਟਲ ਥੋੜਾ ਹੀ ਆ। ਬਾਈ ਜੀ ਕੱਟਿਓ ਪਰਚੀ। ਪਾਣੀ ਹੁੰਦਾ ਠੰਡਾ ਜੀ? ਲੈ ਬਈ ਬਾਈ ਸੁਖਚੈਨ ਦੇ ਫਾਰਮ ਚ ਆਉਣੇ ਆ ਲਾਉਣ ਆ ਡੇਅਰੀ ਫਾਰਮ। ਨਵਾਂ ਜੌਂਡੀਅਰ ਲਿਆਂਦਾ ਇਹਨਾਂ ਨੇ।
ਦੋ ਖੱਡੇ ਆ, ਚੌਦਾਂ ਚੌਦਾਂ ਕਿ ਪੰਦਰਾਂ ਪੰਦਰਾਂ ਕਿੱਲਿਆਂ ਦਾ ਮਾਲ ਪੈ ਜਾਂਦਾ ਮੈਨੂੰ ਲੱਗਦਾ, ਪਿਛਲੇ ਸਾਲ ਦੱਸਦੇ ਸੀ। ਆਪਣਾ ਟਰਾਲਾ ਹੈਗਾ ਪੁਰਾਣਾ ਮਾਡਲ, ਇਹਦੇ ਤਾਂ ਬਾਡੀ ਦੇ ਬਾਹਲਾ ਅੜ ਜਾਂਦਾ ਉਹ ਟਾਇਰਾਂ ਵਾਲੇ ਥਾਂ। ਛੱਲੀਆਂ ਹੀ ਭੁੰਨ ਭੁੰਨ ਖਾਈ ਜਾਂਦੇ ਰਹਿੰਦੇ। ਬਰਾੜ ਸਾਹਿਬ ਨੂੰ ਵੀ ਖਵਾ ਰਹੇ ਅੱਜ। ਜਗਨਪ੍ਰੀਤ ਪਤਾ ਨਹੀਂ ਕਿੱਧਰ ਗਿਆ ਆਪਣਾ ਯਾਰ।
ਆ ਗਈ ਨੀ ਨਾ।
ਤਗੜੇ
ਇਹ ਮੰਜੇ ਤੇ ਪਤਾ ਨੀ ਕਿੰਨੇ ਪੈਸੇ ਲੈਂਦੇ ਆ ਉਹ ਨਾ ਸਮਾਣੇ ਵਾਲੇ।
ਤਿੰਨ ਲੱਖ ਚ ਤੈਨੂੰ ਘੱਟ ਚ ਹੀ ਲਾ ਦੇਣਾ।
ਟਾਈਮ ਲਾਇਆ ਇਹ ਸਾਲਾ ਮੱਕੀ ਵੱਢਣ ਦਾ ਨਾ ਇਹ।
ਸਾਰੇ ਕੰਮਾਂ ਤੇ ਉਹ ਹੋਵੇ ਬਈ ਨਿਆਰਾ। ਉਹ ਆ ਗਿਆ ਬਈ।
ਟਾਈਮ ਨਹੀਂ ਲੱਗੇ ਫਿਰ ਤਾਂ ਕੁਛ ਕਰੀ ਭੈਣ ਚੋ ਮੈਂ ਤਾਂ
ਆਏ ਜੱਬ ਪੈਂਦਾ। ਹੁਣ ਮੋਟਰ ਨਹੀਂ ਚੱਲੀ, ਉੱਤੋਂ ਵਾਹਣ ਵੀ ਸਾਰਾ ਭਰੀ ਬੈਠੇ ਆ। ਵੈਸੇ ਸਵੇਰੇ ਕੇਰਾਂ ਵਾਰੀ ਹੈਗੀ ਹੈ, ਪਰ ਇਹਨੂੰ ਤਾਂ ਚੱਕਰ ਪਤਾ ਨਹੀਂ ਕੀ ਪੈ ਗਿਆ, ਪਾਣੀ ਨਹੀਂ ਚੱਕਿਆ। ਮੁੰਡਾ ਲੰਘੀ ਜਾਂਦਾ। ਬਰਾੜ ਸਾਹਿਬ, ਡੋਰੀ ਪਾਣੀ ਵਾਲਾ ਡੋਲੀ ਜਾਂਦੀ ਹੈ ਨਾ। ਹਾਂ ਬਈ, ਤਾਂ ਹੀ ਹੈ, ਹੋਰ ਤਾਂ ਕੋਈ ਨੁਕਸ ਨਹੀਂ। ਲੈ ਮਿੱਤਰ ਪਿਆਰਿਓ, ਡੋਰੀ ਪੈਣ ਵਾਲੀ ਸੀ, ਡੋਰੀ ਪਾਤੀ ਤੇ ਮੋਟਰ ਹੁਣ ਪਹਿਲੇ ਸੂਤੇ ਫੇਰ ਚੱਕਣ ਲੱਗ ਗਈ। ਬਾਕੀ ਹੁਣ ਕੰਮ ਚੱਲੂਗਾ ਜੇ। ਤਿੰਨ ਵੱਜ ਗਏ, ਮੈਨੂੰ ਲੱਗਦਾ ਤਿੰਨ ਸਾਢੇ ਤਿੰਨ ਹੀ ਹੋ ਗਏ। ਸੋਏ ਨਹੀਂ ਲਾਉਂਦਾ ਛੇਤੀ, ਆਹ ਥੱਬਾ ਹੀ ਠੋਕੂਗਾ ਹੁਣ। ਬਹੁਤ ਵੱਡਾ ਰੰਗ ਠੋਕਦੇ ਆ ਯਾਰ। ਹੁਣ ਬਣਦੀ ਆਵਾਜ਼ ਮੱਕੀ, ਹੁਣ ਆਈ ਮੜੀ ਜੀ ਸੈੱਟ ਜੀ, ਛਤਰੀ ਜਿੱਡੀ ਜਿੱਡੀ। ਚੱਲ ਹਲ ਪਾ ਕੇ ਲੱਗੇ। ਲੈ ਕੋਈ ਬੰਦਾ ਨਹੀਂ ਸਿੱਧਾ ਸਾਡੇ ਕੋਲੇ। ਇੱਥੇ ਨਾਲ ਆ ਗਾਂ ਬਥੇਰਾ ਥਾਂ ਆ ਜਾ। ਹਾਂ, ਇਹ ਵੀ ਵੈਰੀ ਗੁੱਡ। ਆਵਾਜ਼ ਤੋਂ ਕੋਈ ਨਹੀਂ ਕਹਿ ਸਕਦਾ ਵੀ ਨਵਾਂ ਮਾਡਲ Tractor ਆ ਜਾਂ ਪੁਰਾਣਾ। ਪੁਰਾਣੇ ਦਾ ਸਲੈਂਸਰ ਲੱਗਿਆ, ਬਿਲਕੁਲ ਐਨ ਬੈਨ ਉਹੀ ਆਵਾਜ਼ ਆ, ਫਕਾਰਾ ਉਵੇਂ ਪੈਂਦਾ ਉਹਦਾ। ਜਿਹੜੇ ਕਹਿੰਦੇ ਆ ਵੀ ਜਿਵੇਂ ਸਾਨੂੰ ਸਰੂਰ ਚੜਦਾ ਸਵਰਾਜ ਤੋਂ ਹਨਾ, ਸੇਮ ਉਹੀ ਸਰੂਰ ਚੜਾਉਂਦਾ ਸਵਰਾਜ ਇਹ, ਉਵੇਂ ਫਕਾਰਾ ਬਣ ਗਿਆ, ਕੋਈ ਐਡੀ ਗੱਲ ਨਹੀਂ। ਉਹ ਜਿਹੜਾ ਰੀਨਲ ਸਲੈਂਸਰ ਆ ਉਹਦੀ ਤਾਂ ਆਵਾਜ਼ ਕੁਛ ਨਹੀਂ, ਜਿਹੜਾ ਸਲੈਂਸਰ ਪੁਰਾਣੇ ਮਾਡਲ ਦਾ ਉਹ ਪੂਰਾ ਘੈਂਟ ਆ। ਕੁਤਰਾ ਕਤਰਾ ਦਾ ਵਧੀਆ ਮਸ਼ੀਨ ਦਾ, ਕਲਾਸ ਦੀ ਮਸ਼ੀਨ ਉਹੀ ਕੁਤਰੇ ਨੂੰ ਬਹੁਤ ਚੰਗੀ ਆ। ਇੱਕ ਟਰਾਲੀ ਮੂਧੀ ਹੋ ਗਈ ਉਹ ਵੇ।
ਟਰਾਲੀ ਵਿੰਗੀ ਹੋ ਗਈ ਓਏ, ਜਾਲੀ ਵਿੰਗੀ ਹੋ ਗਈ। ਠੀਕ ਹੈ ਯਾਰ, ਜਮਾ ਲੈ ਗਿਆ, ਟੋਕਰੀ ਰੋਕਰੀ ਰਹਿ ਗਿਆ ਸਾਰਾ ਡਰਾਈਵਰ।
ਪਤਾ ਹਾਈ ਜੀ ਮਾਰਦਾ ਹੀ ਔਖੇ ਉਹ ਮਾਰਦੇ ਨਹੀਂ ਇਹ।
ਉਹ ਫਿਰ ਅਸੀਂ ਆ ਦਿੰਦੇ ਤੁਹਾਡਾ ਖੱਡਾ ਖੁੱਡਾ ਨਾ ਖਰਾਬ ਹੋ ਜੇ, ਤੁਹਾਨੂੰ ਤਾਂ ਭੇਜਦਾ ਹੁਣ ਆਪਦੇ ਖੱਡੇ ਦਾ।
ਆਹੋ, ਪਤਾ ਕੀ ਆ, ਹੁਣ ਹੁਣ ਥੱਲੇ ਮਿੱਟੀ ਪੱਟੀ ਜਾਂਦਾ, ਅਸੀਂ ਇੱਥੋਂ ਇੱਥੋਂ ਖਿੱਚਣੀ ਨਹੀਂ ਇਹ।
ਅਸੀਂ ਡਰ ਹਾਂ ਆਹੋ ਆਹੋ,
ਠੀਕ ਆ, ਹੁਣ ਪਿੱਛੇ ਪਿੱਛੇ ਚਾਰ ਰੱਖਣਾ
ਚੱਲ ਕੋਈ ਸਾਹਿਬ, ਤੁਹਾਡੀ ਡਿਊਟੀ ਹੁਣ ਵੀਡੀਓ ਦੀ ਹੈ। ਕਿੱਲੀ ਤਾਂ ਮੁਸ਼ਕਲ ਹੈ ਜੀ, ਕਿੱਲੀਆਂ ਕੁੱਲੀਆਂ ਤਾਂ ਅਸੀਂ ਕਾਂਤਾਂ ਦੀਆਂ ਗਵਾ ਦੀਆਂ, ਹੁਣ ਛੱਡੇਗਾ।
ਕਰਤਾ ਉਹੀ ਕੰਮ ਜੀਤ ਮੁੰਡਾ।
ਲੈ ਮਿੱਤਰੋ, ਖੁੱਬ ਗਿਆ ਗਿੱਲੇ ਵੀ।
ਗਿਆਨ ਤੂੰ ਟਰਾਲੀ ਤੋਰ ਨਾਲ ਬਾਈ।
ਗਿਆਨੀ ਨਵੇੜਨਾ ਬਾਬੇ।
ਆਪਾਂ ਚੱਲ ਗਏ ਸਪਰੇ ਲਾ ਕੇ।
ਲੈ ਬਈ ਮਿੱਤਰੋ, ਰਾਤ ਫੋਨ ਡਿੱਗ ਪਿਆ ਪਾਣੀ 'ਚ ਤੇ ਕੈਮਰੇ 'ਚ ਵੀ ਪਾਣੀ ਫਿਰਦਾ ਹੋਣਾ ਤੇ ਬੰਦ ਹੋ ਗਿਆ। ਮਗਰੋਂ ਟੁੱਟਾ ਸੀਗਾ, ਨਹੀਂ ਤਾਂ ਵਾਟਰਪ੍ਰੂਫ ਹੀ ਹੁੰਦੇ ਆ ਜ਼ਿਆਦਾਤਰ ਤਾਂ। ਤੇ ਜੋ ਡਿੱਗਿਆ ਤੇ ਮੈਂ ਉੱਤੋਂ ਧੋਤਾ ਇਹਨੂੰ, ਗਾਰਾ ਲੱਗ ਗਿਆ ਜੀ। ਹੁਣ ਰਾਤ ਦਾ ਚੌਲਾਂ 'ਚ ਰੱਖਿਆ ਸੀ ਤੇ ਹੁਣ ਚੱਲਿਆ, ਹੁਣ ਵੀ ਬੰਦ ਹੋ ਜਾਂਦਾ, ਕਿਤੇ ਚੱਲ ਪੈਂਦਾ। ਤੇ ਮੱਕੀ ਆਪਣੀ ਥੋੜੀ ਜਿਹੀ ਰਹਿ ਗਈ ਸੀ ਵੱਢਣ ਵਾਲੀ, ਤਾਂ ਕਰਕੇ ਇਹਨੂੰ ਘਰੇ ਲਿਆਏ, ਉਹ ਪਿੰਡ ਚੱਲ ਗਏ ਹਰਪ੍ਰੀਤ ਹੋਰੀ। ਹੁਣ ਚੱਲਦੇ ਆ ਖੇਤ ਨੂੰ, ਬਾਕੀ ਅੱਗੇ ਤੁਹਾਨੂੰ ਦਿਖਾਉਣੇ।
ਲੈ ਵੀ ਮਿੱਤਰੋ, ਫੋਨ ਦਾ ਪਤਾ ਨਹੀਂ ਕਦੋਂ ਸਾਹ ਛੱਡ ਜੇ। ਉਹ ਟਰਾਲਾ ਰਾਤ ਪੌਣਾ ਕੁ ਕਰਕੇ ਤੇ ਫੋਨ ਜਿਹਾ ਜੋ ਖਰਾਬ ਹੋ ਗਿਆ ਤੇ ਮੈਂ ਕਿਹਾ ਚਲੋ ਚੱਲ ਗਏ ਯਾਰ, ਬਹੁਤ ਪਿਆ ਤੇ ਐਵੇਂ ਬਾਰਾਂ ਵੱਜ ਜਾਣਗੇ, ਕੀ ਲੋੜ ਹੈ। ਤਾਂ ਕਰਕੇ ਫਿਰ ਅਸੀਂ ਰਾਤ ਤਾਂ ਉਵੇਂ ਉੱਠ ਗਏ। ਹੁਣ ਦੇਣੇ ਹਜੇ ਹਰਪ੍ਰੀਤ ਹੋਰੀ ਆਉਂਦੇ ਆ, ਅਸੀਂ ਚਲਾਉਣੇ ਆ ਉਹਨੇ ਤੰਗ ਬੜਾ। ਆਹ ਮੁੰਡੇ ਕੋਲੇ ਸ਼ਕਤੀਮਾਨ ਸੀਗੀ, ਹੁਣ ਇਹਨੂੰ ਇਹਨਾਂ ਵਾਲੇ Tractor ਤੇ ਜੋੜ ਕੇ ਵੇਖਾਂਗੇ ਵੀ ਕਿਵੇਂ ਕੋਈ ਹੈ ਫਰਕ ਸ਼ਕਤੀਮਾਨ ਨਾਲ ਕਿ ਨਹੀਂ। ਦੂਜੇ ਲੋ ਜਾ, ਦੂਜੇ ਲੋ ਜਾ, ਤੀਜਾ ਲੋ ਆ ਹੁਣ। ਹੋ ਗਿਆ ਹੀ ਕੰਮ। ਚੌਥਾ ਲੋ, ਚੌਥੇ ਲੋ ਜੇ ਮਰਦਾ ਥੋੜਾ ਜਿਹਾ। ਹੁਣ ਪਹਿਲਾ ਮੀਡੀਅਮ ਹੁਣ ਲੱਗਣ ਲਾਈ ਆ ਸਰੈਣ ਨਾਲ, ਦਾਣੇ ਨੇ ਕਰਤਾ ਜਮਾ ਕੰਮ। ਹੁਣ ਲੱਗਣਗੇ ਟੋਕੇ। ਹੈਂ ਹਾਂ। ਲੈ ਵੀ ਸੱਜਣ ਪਿਆਰਾ, ਫੋਨ ਚੱਲ ਪਿਆ, ਰੁਪਈਆ ਲੱਗ ਗਿਆ ਤੇ ਬਵੰਜਾ ਸੌ। ਤੇ ਆ ਆਪਣਾ ਹੁਣ ਵਾਹਣ ਲੱਗ ਗਿਆ ਤਕਰੀਬਨ, ਤੇ ਵਿੱਚੋਂ ਅੱਜ ਨਿਬੜ ਜਾਊਗਾ। ਤੇ ਮੱਕੀ ਵਾਲਿਆਂ ਥਾਂ ਨੂੰ ਅੱਜ ਵਾਹ ਵੂ ਦਿੰਨੇ ਆ, ਸੋਮਵਾਰ ਇਹ ਭਰ ਦਾਂਗੇ। ਬੱਚੇ ਆਨੰਦ ਲੈਂਦੇ ਹੋਏ। ਲੈ ਵੀ ਸੱਜਣ ਪਿਆਰਿਓ, ਸੋਲਾਂ ਤਵੀਆਂ ਲੱਗਦੀਆਂ ਨੀ, ਇੰਨਾ ਲੀਹਾਂ ਵਾਲਾ ਮੱਥਿਆਂ ਵਾਲਾ ਥਾਂ ਪੱਕਾ ਪਿਆ, ਬੁਰੇ ਹਾਲ ਹੋਏ ਪਏ ਆ, ਲੱਗਦੀਆਂ ਹੀ ਨਹੀਂ ਬੰਦ। ਪਤਾ ਨੀ ਕੀ ਚੱਕਰ ਆ। ਪਾਸੇ ਤਾਂ ਕਰਨਾ ਹੀ ਆ ਪੁੱਤ, ਅਸੀਂ ਹੈਂਡਲ ਨਾ ਹੋਊਗਾ, ਪੱਕਾ ਪਤਾ ਤੈਨੂੰ? ਸੈਲਫ ਝੱਕਦਾ ਹੋਊਗਾ, ਮਾਰੋ ਹੈਂਡਲ ਫਿਰ। ਚਲੋ ਸ਼ਾਬਾਸ਼ ਮੇਰੇ ਸ਼ੇਰ। ਖਿੱਚੋ ਇਹਦੀ ਟੱਸ ਟੁੱਸ। ਕਿੱਥੇ ਆ ਪੁੱਤ? ਅੱਛਾ, ਹੱਥ ਨਾਲ ਹੀ ਲਾਉਣੀ ਪੈਂਦੀ ਸੱਚੇ ਤਾਂ। ਓਕੇ,
ਨਾ ਮੈਂ
ਵੀਡੀਓ ਬਣਾਏਗਾ ਤੂੰ? ਠੀਕ ਹੈ ਯਾਰ ਮੁੰਡਾ ਤੂੰ ਪੂਰਾ ਕਰ ਗੁਜ਼ਾਰਾ। ਲੈ ਇੱਧਰ ਹੱਥ ਨਾਲ ਲਾ, ਮਗਰਲੇ ਪਾਸੇ ਹੱਥ ਚੱਕ ਲੈ, ਇੱਥੇ ਹੱਥ ਪਾ ਲਾ। ਹਾਂ, ਆਹ ਉਤਲਾ ਨਾ ਲੌਕ ਨੱਪ ਲਈ, ਬਟਨ ਇੱਥੇ ਦੋਵੇਂ ਪਾਸੇ।
ਇੱਧਰ ਉਂਗਲ ਇੱਥੇ, ਇੱਧਰਲੀ ਇੱਥੇ। ਓਕੇ।
ਚੰਗਾ।
ਸਤਨਾਮ। ਇੱਕ ਤਾਂ ਸਾਡਾ ਢਿੱਡ ਵਾਧਾ ਵਾ, Tractor ਮਾਰਦਾ ਚੱਕ ਚੱਕ ਕੇ, ਢਿੱਡ ਸਾਡਾ ਕਰਨਾ ਪੈਂਦਾ ਕਵਰ, ਸਾਨੂੰ ਬੰਨ ਕੇ ਰੱਖਣਾ ਪੈਂਦਾ। ਦੂਰ ਹੀ ਰਹਿ ਪੁੱਤ, ਦੂਰੀ। ਹੈਂਡਲ ਹੁੰਡਲ ਚੱਲ ਜਾਂਦਾ ਨਾ ਕਈ ਵਾਰੀ। ਹਾਂ ਠੀਕ ਹੈ ਯਾਰ। ਤਵੰਗਾ ਦਾ ਪਾਲ ਗਿਆ ਇਹਦੇ ਮਗਰ ਹੈ ਪੁੱਤ, ਤਵੰਗਾ ਪਾਲ ਗਏ ਇਹਦੇ ਮਗਰ। ਚੱਲ ਚਲਾ ਲੈਣਾ, ਚਲਾ ਲੈਣਾ, ਬੈਠ ਆ ਜਾ, ਬੈਠੋ ਤਾਂ ਚਲਾ, ਬੈਠੋ ਬੈਠੋ ਬੈਠੋ। ਓਏ ਆ ਜਾ, ਚੱਲਦੇ ਆ, ਉਹ ਉੱਥੇ ਤਾਰ ਦੂੰਗਾ, ਉਹ ਉੱਥੇ ਠੱਲਾਂਗੇ ਉੱਥੇ। ਆ ਚੱਲ ਚੱਲ ਬੈਠ, ਚਲਾ। ਮੈਂ ਹੈਗਾ, ਚਲਾ ਤੂੰ, ਕੋਈ ਨਹੀਂ ਬੁਲਾਉਂਦਾ ਤੈਨੂੰ। ਆ ਜਾ, ਚੱਲ ਚੜ ਜਾ, ਚੜ ਜਾ ਯਾਰ, ਉਹਨੂੰ ਕੀ ਵੇਨਾ ਤੂੰ। ਚੱਲ ਬਹਿ ਜਾ, ਬਹਿ ਜਾ, ਮੈਲਡੋ ਮੈਲਡੀ ਬਹਿ ਜਾ। ਚੱਲ ਨੱਪ ਕਲੱਚ, ਨੱਪ ਲਾ, ਉਹ ਸਵਾਰ ਕੇ ਨੱਪ, ਜ਼ੋਰ ਨਾਲ, ਹੋਰ ਜ਼ੋਰ ਨਾਲ। ਤੇ ਹੁਣ ਪਾ ਗੇਅਰ, ਗੇਅਰ ਮੈਨੂੰ ਵੀ ਨਹੀਂ ਪਤਾ ਕਿੱਥੇ ਪੈਂਦੇ, ਉਹੀ ਪਾ ਲਾ ਬਸ ਹੌਲੀ। ਆਹ ਨੱਪ ਕਲੱਚ, ਆਏ ਹੁਣ ਪਾ ਇਹਨੂੰ। ਖੜ ਜਾ ਮੜੀ, ਰੇਸ ਤੇ ਹੱਥ ਮਾਰ ਲਗੇ। ਹੌਲੀ ਹੌਲੀ ਛੱਡ, ਛੱਡੀ ਆ, ਛੱਡੀ ਆ, ਛੱਡੀ ਆ, ਹੌਲੀ ਹੌਲੀ ਛੱਡ, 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 ਛੱਡ ਦੇ, ਆਹ ਛੱਡ ਦੇ। ਅੱਗੇ ਜਾ, ਅੱਗੇ ਸਿੱਧਾ ਹੀ ਚੱਲ, ਸਿੱਧਾ ਹੋ।